ਅ, ਉਹਦੀ ਇੱਕ ਪਰਸਨਲ ਐਨਮਿਟੀ ਤੁਸੀਂ ਕਹਿ ਸਕਦੇ ਹੋ ਇੱਕ ਬੰਦੇ ਦੇ ਨਾਲ ਹੈ ਜਿਹੜਾ ਲਖਵੀਰ ਹੈ ਨਾ, ਅ, ਉਸਕੇ ਉਹਦੇ ਵਾਈਫ ਦੇ ਨਾਲ ਇਲਿਸਿਟ, ਜਿਹੜਾ ਬੰਦਾ ਮਰਿਆ ਉਹਦੀ ਵਾਈਫ ਦੇ, ਜਿਹੜਾ ਬੰਦੇ ਜਿਸ ਬੰਦੇ ਨੇ ਮਾਰਿਆ ਲਖਵੀਰ ਨੇ, ਉਹਦੀ ਨਾਲ ਇਲਿਸਿਟ ਰਿਲੇਸ਼ਨਸ਼ਿਪ ਸੀ। ਕੱਲ ਰਾਤੀ ਸਾਢੇ ਅੱਠ ਵਜੇ ਇਹਨਾਂ ਨੇ ਇਕੱਠੇ ਬੈਠ ਕੇ ਸ਼ਰਾਬ ਪੀਤੀ ਹੈ। ਸਾਢੇ ਅੱਠ ਵਜੇ ਕੇ ਬਾਅਦ ਸ਼ਰਾਬ ਪੀ ਕੇ ਇਹ ਘਰ ਚਲਾ ਗਿਆ ਬੰਦਾ। ਉਹਨੇ ਦੁਬਾਰਾ ਇਹਨੂੰ ਬੁਲਾਇਆ ਰਾਤ ਦੇ ਡੇਢ ਵਜੇ ਕਿ ਤੁਸੀਂ ਵਾਪਸ ਆਓ। ਫਿਰ ਉੱਥੇ ਇਹ ਵਾਰਦਾਤ ਹੋਈ ਹੈ ਉਹਦੇ ਵਿੱਚ। तो इनकी ਪਰਸਨਲ ਐਨਮਿਟੀ, ਪੈਸੇ ਦਾ ਲੈਣ ਦੇਣ ਕਰਕੇ ਉਹ ਬੰਦੇ ਨੇ ਇਹਦਾ ਮਰਡਰ ਕਰਤਾ। ਇੱਕ ਮਰਡਰ ਸਾਡਾ ਇੱਕੀ ਦੋ ਦੋ ਹਜ਼ਾਰ ਚੌਵੀ ਨੂੰ ਮਸਜਿਦ ਚੌਕ ਮੇ ਜਿਹੜੀ ਲੜਾਈ ਹੋਈ, ਉਹਦੇ ਬਾਅਦ ਅ, ਆਪਸ ਤੇ ਲੜ ਕੇ ਬੰਦਿਆਂ ਨੇ ਇੱਕ ਬੰਦੇ ਜਿਹੜਾ ਨਾਮ ਹੈ ਹਰਪ੍ਰੀਤ ਏਲੀਆਸ ਬੰਟੀ, ਉਹਦਾ ਕਤਲ ਕਰਤਾ ਸੀ ਸ਼ਾਰਪ ਵੈਪਨ ਸੇ। ਅ, ਉਹਦੇ ਗੋਡੇ ਔਰ ਬਾਡੀ ਮੇ ਇੰਜਰੀ ਕਰਕੇ ਉਹਦਾ ਹਾਰਟ ਪੰਚਰ ਕਰਤਾ ਸੀ। ਭਰਾ, ਛੋਟਾ ਭਰਾ, ਉਹ ਗੱਡੀ ਦੇ ਵਿੱਚ ਬੈਠਾ ਸੀ। ਆ ਕੇ ਉਹਨਾਂ ਨੇ ਸ਼ੀਸ਼ੇ ਵੀਸ਼ੇ ਤੋੜੇ, ਉਹਨੂੰ ਮਾਰਿਆ ਕੁੱਟਿਆ ਔਰ ਡਿਊਰਿੰਗ ਮਤਲਬ ਇਹ ਮਾਰਪੀਟ ਮੇਂ ਹੀ ਉਸ ਬੰਦੇ ਕੀ ਡੈਥ ਹੋ ਗਈ। ਸੋ ਇਹਦੇ ਵਿੱਚ ਅਸੀਂ ਅ, ਜਸਵੰਤ ਸਿੰਘ ਜਿਹੜਾ ਸਰਪੰਚ ਹੈ, ਉਹਦੀ ਅਰੈਸਟ ਪਾਈ ਹੈ। ਨਾਲ ਕੱਲ ਤਿੰਨ ਬੰਦੋਂ ਦੀ ਅਰੈਸਟ ਹੋਰ ਪਾਈ ਹੈ, ਸੌ- ਅ, ਸੌਰਭ ਏਲੀਆਸ ਲੋਹਾਂਡਾ, ਕਰਨੈਲ ਸਿੰਘ, ਅਮਨਦੀਪ ਏਲੀਆਸ ਕਾਲੂ। ਇਹ ਸਭ- ਸਾਰੇ ਬੰਦੇ ਪਹਿਲੇ ਵੀ ਡਿਫਾਲਟਰ ਹੈ, ਇਹਨਾਂ ਦੇ ਉੱਪਰ ਪਹਿਲੇ ਵੀ ਲੜਾਈ ਝਗੜੇ ਕੇ ਪਰਚੇ ਦਰਜ ਹੈ। ਤਾਂ ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ ਦੇ ਦੇਵਾਂਗੇ।
मैडम, ये कुछ दिन पहले ये सुना है कि जेल से बाहर आए थे।
ਅਖੀਰ ਦੇ ਵਿੱਚ ਤਿੰਨ ਮਰਡਰ ਔਰ ਕਿੰਨੀ ਅਰੈਸਟ?
हाँ जी,
ਮੈਂ ਅਖੀਰ ਦੇ ਵਿੱਚ ਕਿੰਨੇ ਮਰਡਰ ਨੇ ਔਰ ਕਿੰਨੀ ਅਰੈਸਟ ਹੈ ਟੋਟਲ?
देखिए, ਟੋਟਲ ਮਰਡਰ ਦੇ ਤਿੰਨ ਮਰਡਰਸ ਹੈ। ਇੱਕ ਸੁਲਤਾਨਪੁਰ ਲੋਧੀ ਹੈਗਾ ਕਬੀਰਪੁਰ ਪੁਲਿਸ ਸਟੇਸ਼ਨ ਦੇ ਵਿੱਚ, ਇੱਕ ਸਾਡਾ ਇੱਥੇ ਸਦਰ ਕਪੂਰਥਲੇ ਦੇ ਵਿੱਚ ਹੈ, ਇੱਕ ਸਾਡਾ ਅ, ਮਜ਼ੀਦ ਚੌਕ ਅਰਬਨ ਸਟੇਟ ਵਾਲਾ ਮਸਲਾ ਹੈ। ਟੋਟਲ ਤਿੰਨ ਮਰਡਰਸ ਹੈ। ਇਹਦੇ ਵਿੱਚ ਅਸੀਂ ਟੋਟਲ ਹੁਣ ਤੱਕ ਸੱਤ ਬੰਦਿਆਂ ਦੀ ਅਰੈਸਟ ਪਾਈ ਹੋਈ ਹੈ।
ਠੀਕ ਹੈ।
मैडम, जो हॉस्पिटल वाला मर रहा है उसमें जो लोग अक्यूज हैं उनमें से कुछ लोग जेल से भी बाहर आए थे कुछ दिन पहले।
हाँ जी, we are investigating. Basically ये सारे डिफॉल्टर हैं, है ना? सबके ऊपर लड़ाई झगड़े के अ, पहले भी मसले दर्ज हैं। We are investigating इनके पीछे अगर ये किसी केस में पीओ हैं या एब्सकॉन्डर्स हैं, ਉਹਦੇ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਜਾਏਗੀ। ਠੀਕ ਹੈ।
ਸਭ ਤੋਂ ਪਹਿਲੇ ਮੈਮ, ਸਭ ਤੋਂ ਪਹਿਲਾਂ ਆਪਾਂ, ਅਹ, ਗੱਲ ਕਰਾਂਗੇ ਸੁਲਤਾਨਪੁਰ ਵਾਲੇ ਮਰਡਰ ਦੀ। ਉਹਦੇ ਵਿੱਚ ਪੁਲਿਸ ਕੋਲ ਕੀ ਜਾਣਕਾਰੀ ਹੈ, ਕਿਸ ਤਰ੍ਹਾਂ ਮਰਡਰ ਹੋਇਆ, ਕੀ ਉਹਦੇ ਵਿੱਚ ਹਜੇ ਤੱਕ ਕਾਰਵਾਈ?
ਉੱਥੇ ਜਿਹੜਾ ਆਪਣਾ ਡਿਸੀਜ਼ਡ ਬੰਦਾ ਹੈ ਬਲਵੀਰ, ਹੈ ਨਾ, ਉਹ ਅ, ਅ, ਕਬੀਰਪੁਰ ਥਾਣੇ ਦੇ ਵਿੱਚ ਇੱਕ ਹੁਸੈਨੀ ਵਾਲਾ ਬੁੱਲੇ ਪਿੰਡ ਹੈ, ਉੱਥੇ ਦਾ ਰਹਿਣ ਵਾਲਾ ਹੈ। ਅ, ਉਹਦੀ ਇੱਕ ਪਰਸਨਲ ਐਨਮਿਟੀ ਤੁਸੀਂ ਕਹਿ ਸਕਦੇ ਹੋ ਇੱਕ ਬੰਦੇ ਦੇ ਨਾਲ ਹੈ ਜਿਹੜਾ ਲਖਵੀਰ ਹੈ ਨਾ, ਅ, ਉਸਕੇ ਉਹਦੇ ਵਾਈਫ ਦੇ ਨਾਲ ਇਲਿਸਿਟ, ਜਿਹੜਾ ਬੰਦਾ ਮਰਿਆ ਉਹਦੀ ਵਾਈਫ ਦੇ, ਜਿਹੜਾ ਬੰਦੇ ਜਿਸ ਬੰਦੇ ਨੇ ਮਾਰਿਆ ਲਖਵੀਰ ਨੇ, ਉਹਦੀ ਨਾਲ ਇਲਿਸਿਟ ਰਿਲੇਸ਼ਨਸ਼ਿਪ ਸੀ। ਕੱਲ ਰਾਤੀ ਸਾਢੇ ਅੱਠ ਵਜੇ ਇਹਨਾਂ ਨੇ ਇਕੱਠੇ ਬੈਠ ਕੇ ਸ਼ਰਾਬ ਪੀਤੀ ਹੈ। ਸਾਢੇ ਅੱਠ ਵਜੇ ਕੇ ਬਾਅਦ ਸ਼ਰਾਬ ਪੀ ਕੇ ਇਹ ਘਰ ਚਲਾ ਗਿਆ ਬੰਦਾ। ਉਹਨੇ ਦੁਬਾਰਾ ਇਹਨੂੰ ਬੁਲਾਇਆ ਰਾਤ ਦੇ ਡੇਢ ਵਜੇ ਕਿ ਤੁਸੀਂ ਵਾਪਸ ਆਓ। ਫਿਰ ਉੱਥੇ ਇਹ ਵਾਰਦਾਤ ਹੋਈ ਹੈ ਉਹਦੇ ਵਿੱਚ। तो इनकी ਪਰਸਨਲ ਐਨਮਿਟੀ, ਪੈਸੇ ਦਾ ਲੈਣ ਦੇਣ ਕਰਕੇ ਉਹ ਬੰਦੇ ਨੇ ਇਹਦਾ ਮਰਡਰ ਕਰਤਾ।
ਵੀ ਕੀ ਕਾਰਵਾਈ ਕੀਤੀ ਹੈ ਮੈਮ?
भाई, ये दोनों किसान थे।
ਇੱਕ ਕਿਸਾਨ ਜਥੇਬੰਦੀ, ਦੂਸਰਾ ਹੈ ਬੜਾ ਗਰੀਬ ਬੰਦਾ ਹੈ ਜਿਹਨੂੰ ਮਾਰਿਆ ਹੈ, ਹੈ ਨਾ, ਉਹ ਬੜਾ ਗਰੀਬ ਬੰਦਾ ਹੈ, ਲੇਕਿਨ ਫਿਰ ਵੀ अ, दोनों के दोनों एग्रीकल्चरल ਮਸਲੇ ਸੇ ਸੰਬੰਧਿਤ।
ਜੀ। ਮੈਡਮ, ਜਿਹੜਾ ਕਿਸਾਨ ਉਹਦੀ ਫੈਮਿਲੀ ਬੈਕਗ੍ਰਾਉਂਡ ਚ, ਫੈਮਿਲੀ ਚ ਕੌਣ ਨੇ?
ਫੈਮਿਲੀ ਦੇ ਵਿੱਚ ਇੱਥੇ ਲਖਵੀਰ ਦਾ ਅ, ਜਿਹੜਾ ਬੰਦੇ ਨੇ ਮਾਰਿਆ ਉਹਦਾ ਇੱਕ ਲੜਕਾ ਹੈਗਾ, ਉਹ ਵੀ ਹੈ ਨਾਲ ਉਹਦੇ ਅ, ਅ, ਇੱਕ ਉਸਕਾ ਫਰੈਂਡ ਹੈਗਾ, ਜਿਹੜਾ ਮਤਲਬ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਟੋਟਲ ਕਿੰਨੇ ਬੰਦੇ ਇਨਵੋਲਵ ਹੈ ਉੱਥੇ। ਜੂਦੇ ਦੂਜੇ ਪਾਸੇ ਜਿਹੜਾ ਹੈਗਾ ਉਹ ਬੰਦਾ ਹੈ, ਉਹਦੀ ਵਾਈਫ ਨਾਲ ਸੀ ਔਰ ਉਹਦੀ ਵਾਈਫ ਨੇ ਵੀ ਅ, ਉਹਨੂੰ ਫੋਨ ਆਇਆ ਕਿ ਇਹਨੂੰ ਭੇਜ।
ਹੂੰ ਹੂੰ
ਸੋ ਦਿਸ ਵਾਸ ਦਾ ਹੈ, ਬਾਕੀ the matter is under investigation. ਜੈਸੇ ਜੈਸੇ ਇਨਵੈਸਟੀਗੇਸ਼ਨ ਪ੍ਰੋਸੀਡ ਕਰੇਗੀ, ਅਸੀਂ ਤੁਹਾਨੂੰ ਦੱਸਾਂਗੇ।
ਮੈਮ, ਇਹਦੇ ਵਿੱਚ
ਇੱਕੋ ਇੱਕੋ ਪਿੰਡ ਦੇ ਸੀਗੇ ਮੈਡਮ?
ਹਾਂਜੀ।
ਇਹਦੇ ਵਿੱਚ ਕੋਈ ਮੈਮ ਅਰੈਸਟ ਵਗੈਰਾ?
ਹਾਂਜੀ, we have arrested Lakhvir, ਹੈ ਨਾ, ਜਿਹੜਾ ਬੰਦਾ ਮੇਨ ਹੈਗਾ ਫਿਲਹਾਲ ਉਹਦੀ ਅਰੈਸਟ ਹੈ, ਬਾਕੀ further details we'll let you know.
Ma'am, ਇਸੇ ਤਰ੍ਹਾਂ KAPURTHALA ਦੇ ਵਿੱਚ ਵੀ ਜਿਹੜੀ ਸਬ ਡਿਵੀਜ਼ਨ ਹੈ, ਦੋ ਮਰਡਰ ਹੋਏ ਸੀ, ਉਹਨਾਂ 'ਚ ਕੀ ਹੁਣ ਤੱਕ ਪ੍ਰੋਗਰੈਸ ਸੀ?
ਹਾਂਜੀ, ਇੱਕ ਮਰਡਰ ਸਾਡਾ ਇੱਕੀ ਦੋ ਦੋ ਹਜ਼ਾਰ ਚੌਵੀ ਨੂੰ ਮਸਜਿਦ ਚੌਕ ਮੇਂ ਜਿਹੜੀ ਲੜਾਈ ਹੋਈ, ਉਹਦੇ ਬਾਅਦ ਅ, ਆਪਸ ਤੇ ਲੜ ਕੇ ਬੰਦਿਆਂ ਨੇ ਇੱਕ ਬੰਦੇ ਜਿਹੜਾ ਨਾਮ ਹੈ ਹਰਪ੍ਰੀਤ ਏਲੀਆਸ ਬੰਟੀ, ਉਹਦਾ ਕਤਲ ਕਰਤਾ ਸੀ ਸ਼ਾਰਪ ਵੈਪਨ ਸੇ। ਅ, ਉਹਦੇ ਗੋਡੇ ਔਰ ਬਾਡੀ ਮੇ ਇੰਜਰੀ ਕਰਕੇ ਉਹਦਾ ਹਾਰਟ ਪੰਚਰ ਕਰਤਾ ਸੀ। ਉਹਦੇ ਵਿੱਚ ਅਸੀਂ ਪਹਿਲੇ ਤੋਂ ਦੋ ਬੰਦੇ ਜਿਹੜੇ ਮੁੱਖ ਆਰੋਪੀ ਹੈ, ਪਾਰਥ ਔਰ ਲੋਕੇਸ਼ ਏਲੀਆਸ ਚਿੰਕੀ, ਇਹ ਸਾਰੇ ਬੰਦੇ ਰਲ ਮਿਲ ਕੇ ਟਰੈਵਲ ਏਜੰਟੀ ਦਾ ਕੰਮ ਕਰਦੇ ਸੀ। ਅ, ਫਿਲਹਾਲ ਕੀ ਇਨਵੈਸਟੀਗੇਸ਼ਨ ਵਿੱਚ ਇਹ ਹੈ ਕਿ ਇਹ ਨਾ ਕੁਝ ਕੁਝ ਡਾਕੂਮੈਂਟੇਸ਼ਨ ਦਾ ਕੰਮ ਕਰਦੇ ਸੀ, ਜਿਹਦਾ ਦਾ ਕਰਕੇ ਨਾ ਇਹ ਪਾਰਥ ਮੁੰਡਾ ਹੈ ਜਿਹੜਾ, ਇਹਨੂੰ ਜਿ- ਜਿਸ ਬੰਦੇ ਨੇ ਮਾ- ਜਿਸ ਬੰਦੇ ਕੋ ਮਾਰਾ ਹੈ, ਉਹਦੇ ਉਹਨੂੰ ਇਹਨੇ ਪੰਦਰਾਂ ਵੀਹ ਲੱਖ, ਪੱਚੀ ਲੱਖ ਰੁਪਇਆ ਦਿੱਤਾ ਸੀ ਵਿਦੇਸ਼ ਜਾਣ ਵਾਸਤੇ, ਪਰ ਕੁਝ ਕਰਕੇ ਕੋਈ ਪ੍ਰੋਬਲਮ ਕਰਕੇ ਇਹਦਾ ਵੀਜ਼ਾ ਨਹੀਂ ਲੱਗਾ।
ਹੂੰ ਹੂੰ ਜੀ
ਤੋ ਇਸ ਕਰਕੇ ਉਹ ਪਰਸਨਲ ਐਨਮਿਟੀ ਰੱਖਦੇ ਸੀ। ਉਹ ਬਾਰ-ਬਾਰ ਉਹਨੂੰ ਹਰਾਸ ਕਰਦੇ ਸੀ ਕਿ ਤੂੰ ਤੁਸੀਂ ਡਾਕੂਮੈਂਟੇਸ਼ਨ ਤੁਸੀਂ ਸਾਡਾ ਕਰਕੇ ਉਹਦੇ ਬਾਅਦ ਵੀ ਸਾ- ਸਾਨੂੰ ਬਾਹਰ ਨਹੀਂ ਭੇਜਿਆ। बीच में दो चार बंदों की ਔਰ ਇਨਵੋਲਵਮੈਂਟ ਹੈ, ਜਿਹਦੇ ਵਿੱਚ ਅਸੀਂ ਵੱਖਰਾ ਪਰਚਾ ਕਰਾਂਗੇ।
ਹੂੰ
ਇਸ ਕਰਕੇ ਇਹਨੇ ਆਪਣੇ ਅ, ਜੀਜਾ ਨੂੰ ਬੁਲਾਇਆ ਜਿਹੜਾ ਹੈਗਾ ਲੋਕੇਸ਼ ਚਿੰਕੀ, ਔਰ ਇਹ ਸਾਰੇ ਇਕੱਠੇ ਹੋ ਕੇ ਇਹਨੇ ਦੋ ਚਾਰ ਮੁੰਡੇ ਔਰ ਬੁਲਾਏ।
ਹੂੰ
ਉੱਥੇ ਤੇਜ਼ ਅ, ਹਥਿਆਰ ਇਹ ਲੈ ਕੇ ਆਏ, ਪਹੁੰਚੇ, ਉੱਥੇ ਲੜਾਈ ਹੋਈ। ਲੜਾਈ ਕਰਕੇ ਫਿਰ ਉੱਥੇ ਡਿਊਰਿੰਗ ਸਕਫਲ ਇਹਨਾਂ ਨੇ ਹਰਪ੍ਰੀਤ ਨੂੰ ਮਾਰ ਦਿਆ।
ਹੂੰ ਮੈਂ ਇਹਦੇ ਵਿੱਚ ਅਰੈਸਟ ਕਿੰਨੇ ਹੋ ਗਏ?
ਹੁਣ ਤੱਕ ਅਰੈਸਟ ਦੋ ਬੰਦੇ ਹੈ, ਜਿਹੜੇ ਮੇਨ ਆਰੋਪੀ ਹੈ ਉਹ ਅਰੈਸਟ ਕੀਤੇ ਹੈ। ਸਾਡੇ ਦੋ ਬੰਦੇ ਅਬਸਕੌਂਡਰ ਹੈ। ਫਰਦਰ ਇਨਵੈਸਟੀਗੇਸ਼ਨ is on. ਜੋ ਜੋ ਵੀ ਜਿਨ੍ਹਾਂ ਦਾ ਵੀ ਰੋਲ ਆਏਗਾ ਸਾਹਮਣੇ, ਅਗਰ ਸਾਨੂੰ ਜ਼ਰੂਰਤ ਪਏਗੀ ਤਾਂ ਸੈਪਰੇਟ ਪਰਚਾ ਵੀ ਕਰਾਂਗੇ।
ਹਸਪੀਟਲ 'ਚ ਜਿਹੜਾ ਮਰਡਰ ਹੋਇਆ ਸੀ ਮੈਮ?
ਹਾਂਜੀ, ਜਿਹੜਾ ਹਸਪੀਟਲ ਤੇ ਮਰਡਰ ਹੋਇਆ, again it is the matter. ਉੱਥੇ ਅ, ਜਿਹੜਾ ਬੰਦਾ ਸਰਪੰਚ ਹੈ, ਉਹਦੀ ਬੇਟੀ ਦੇ ਨਾਲ ਜਿਹੜਾ ਮੁੰਡਾ ਮਰਿਆ, ਉਹਦੇ ਐਲਡਰ ਬ੍ਰਦਰ ਸੇ ਰਿਲੇਸ਼ਨ ਸੀ। ਤੋ ਇਹਨਾਂ ਦੀ ਆਪਸ ਦੇ ਵਿੱਚ ਸ਼ਾਮ ਮੇਂ ਲੜਾਈ ਹੋਈ ਹੈ ਪਿੰਡ 'ਚ। ਲੜਾਈ ਤੋਂ ਬਾਅਦ ਇਨਕੋ ਕੁਝ ਬਲੰਟ ਇੰਜਰੀਜ਼ ਆਈ, ਜਿਹਦੇ ਕਰਕੇ ਉਹ ਮੁੰਡਾ ਜਿਹੜਾ ਅ, ਜਿਹਦੇ ਰਿਲੇਸ਼ਨ ਹੈ ਅ, ਕਰਨ, ਉਹ ਆ ਕੇ ਹਸਪੀਟਲ ਦਾਖਲ ਹੋਇਆ। ਪਿੱਛੇ ਪਿੱਛੇ ਸਾਰੇ ਪਿੰਡ ਵਾਲੇ ਸਿਵਲ ਹਸਪੀਟਲ।